ਕਿਉਂਕਿ ਸਜ਼ਾ ਜਿਹੜੀ ਹੈਗੀ ਹੈ, ਉਹ ਇੱਕੋ ਜਿਹੀ ਸਜ਼ਾ ਹੈ, ਭਾਵੇਂ ਉਹ ਪਾਸਟਰ ਹੈ, ਭਾਵੇਂ ਉਹ ਵਿਸ਼ਵਾਸੀ ਹੈ, ਭਾਵੇਂ ਉਹ ਵਲੰਟੀਅਰ ਹੈ, ਭਾਵੇਂ ਉਹਦੇ ਨਾਲ ਲੰਗੜੇ ਚੱਲਦੇ ਆ, ਭਾਵੇਂ ਮੁਰਦੇ ਜ਼ਿੰਦੇ ਹੁੰਦੇ ਆ, ਸਜ਼ਾ ਸਾਰਿਆਂ ਲਈ ਇੱਕ ਹੈ। ਹਾਲੇਲੂਇਆ। ਪਾਸਟਰ ਇਹ ਨਹੀਂ ਕਹਿ ਸਕਦਾ ਕਿ ਮੈਂ ਤਾਂ ਸੇਵਾ ਕੀਤੀ ਹੈ ਜੀ ਤੇ ਮੈਂ ਬਚ ਜਾਊਂਗਾ। ਨਹੀਂ, ਬਾਈਬਲ ਸਾਨੂੰ ਦੱਸਦਾ ਹੈ, ਜੇ ਕੋਈ ਧਰਮ ਕਰਦਾ ਕਰਦਾ ਧਰਮ ਨੂੰ ਛੱਡ ਕੇ ਪਾਪ ਦੇ ਕੰਮ ਕਰਨ ਲੱਗ ਗਿਆ, ਤਾਂ ਜਿੰਨੇ ਉਹਨੇ ਧਰਮ ਦੇ ਕੰਮ ਕੀਤੇ, ਉਹ ਚੇਤੇ ਨਹੀਂ ਕੀਤੇ ਜਾਣਗੇ। ਜੇ ਪਾਪ ਕਰਦਾ ਕਰਦਾ ਪਾਪ ਨੂੰ ਛੱਡ ਕੇ ਤੋਬਾ ਕਰਕੇ ਧਰਮ ਦੇ ਕੰਮ ਕਰਨੇ ਸਟਾਰਟ ਕਰ ਦਿੱਤੇ, ਪਾਪ ਕਦੇ ਨਹੀਂ ਚੇਤੇ ਕੀਤਾ ਜਾਏਗਾ। ਬਾਈਬਲ ਦੱਸਦਾ ਹੈ ਕਿ ਉਹਦੇ ਪਾਪ ਦੇ ਉੱਪਰ ਰੇਤਾ ਪਾਏਗਾ ਪਰਮੇਸ਼ਰ, ਮਿੱਟੀ ਪਾਏਗਾ ਪਰਮੇਸ਼ਰ, ਕਦੇ ਯਾਦ ਨਹੀਂ ਕਰੇਗਾ। ਹੁਣ ਤੁਹਾਡੇ ਤੇ ਸਵਾਲ ਹੈ, ਤੁਹਾਡੇ ਤੇ ਸਵਾਲ ਹੈ ਕਿ ਤੁਸੀਂ ਪ੍ਰਭੂ ਨਾਲ ਚੱਲਦੇ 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 2 ਸਾਲਾਂ ਦੀ ਮਿਹਨਤ, 4 ਸਾਲਾਂ ਦੀ ਮਿਹਨਤ ਤੁਸੀਂ ਇੱਕ ਸਕਿੰਟ 'ਚ ਖਤਮ ਕਰ ਸਕਦੇ ਹੋ। 4 ਸਾਲਾਂ ਦੇ ਕੀਤੇ ਹੋਏ ਪਾਪ ਨੂੰ ਤੁਸੀਂ ਇੱਕ ਸਕਿੰਟ 'ਚ ਬਦਲ ਸਕਦੇ ਹੋ। ਆਪਣੀ ਜ਼ਿੰਦਗੀ ਅੱਜ ਤੁਸੀਂ ਬਦਲ ਸਕਦੇ ਹੋ। ਅੱਜ ਘੁੱਟਨੇ ਉੱਪਰ ਆ ਕੇ ਤੋਬਾ ਕਰ ਸਕਦੇ ਹੋ ਕਿ ਪਰਮੇਸ਼ਰ, ਮੈਂ ਘਮੰਡ ਕੀਤਾ, ਮੈਂ ਤੇਰੀ ਡਿਊਟੀ ਛੱਡੀ, ਮੈਂ ਜ਼ਿੰਮੇਵਾਰੀ ਛੱਡੀ, ਮੈਂ ਜ਼ਿੰਮੇਵਾਰੀ ਨਾ ਸਮਝੀ, ਮੈਂ ਜ਼ਿੰਮੇਵਾਰੀ ਨਾ ਸਮਝਿਆ। ਕਰੋ ਤੋਬਾ ਅੱਜ, ਆਓ ਘੁੱਟਨੇ ਉੱਪਰ ਅੱਜ। ਦੇਖੋ ਪਰਮੇਸ਼ਰ ਤੁਹਾਡੀ ਲਾਈਫ 'ਚ ਕੀ ਕੰਮ ਕਰਦਾ, ਗੱਲਾਂ ਕਰੇਗਾ ਪਰਮੇਸ਼ਰ ਤੁਹਾਡੇ ਨਾਲ ਅੱਜ।